ਅੱਜ ਇਸ ਵਕਤ ਤੱਕ ਪੰਜਾਬ ਨਾਲ ਜੁੜੀਆਂ ਚਾਰ ਵੱਡੀਆਂ ਖਬਰਾਂ ਨੇ, ਪਰ ਉਸ ਤੋਂ ਪਹਿਲਾਂ ਇੱਕ ਵੱਡਾ ਸਵਾਲ ਤੁਹਾਡੇ ਤੋਂ ਪੁੱਛਣਾ ਹੈ। 31 ਮਈ ਆਉਣ ਦੇ ਵਿੱਚ ਦਿਨ ਰਹਿ ਗਏ ਆ 3, ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ 31 ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕਰ ਦੇਣਾ ਹੈ, ਕਿਉਂਕਿ ਇਹ ਐਲਾਨ ਉਹਨਾਂ ਨੇ ਕੀਤਾ ਹੋਇਆ ਕਿ 31 ਮਈ ਤੱਕ ਪੰਜਾਬ ਨਸ਼ਾ ਮੁਕਤ, ਪੰਜਾਬ ਚੋਂ ਨਸ਼ਾ ਖਤਮ ਹੋ ਜਾਏਗਾ। ਤੇ ਤੁਹਾਡੇ ਤੋਂ ਮੈਂ ਪੁੱਛਣਾ ਚਾਹੁੰਦਾ ਕਿ ਕੀ ਸੱਚਮੁੱਚ 31 ਮਈ ਤੱਕ ਪੰਜਾਬ ਚੋਂ ਨਸ਼ੇ ਦਾ ਨਾਮੋ ਨਿਸ਼ਾਨ ਖਤਮ ਹੋ ਜਾਏਗਾ, ਪੰਜਾਬ ਨਸ਼ਾ ਮੁਕਤ ਹੋ ਜਾਏਗਾ? ਇਹ ਤੁਸੀਂ ਆਪਣਾ ਕਮੈਂਟ ਲਿਖ ਦਿਓ। ਤੇ ਹੁਣ ਆਪਾਂ ਚਾਰੇ ਖਬਰਾਂ ਦੀ ਇੱਕ ਇੱਕ ਕਰਕੇ ਗੱਲ ਕਰਦੇ ਹਾਂ। ਪਹਿਲੀ ਵੱਡੀ ਖਬਰ ਹੈ ਕਿ ਅੱਜ ਫੇਰ ਪੰਜਾਬ ਪੁਲਿਸ ਨੇ ਦੋ ਜਗ੍ਹਾ ਦੇ ਉੱਪਰ ਨਸ਼ਾ ਬਰਾਮਦ ਕਰਨ ਦਾ ਦਾਅਵਾ ਕੀਤਾ ਹੈ ਤੇ ਕਿਲੋਆਂ ਦੇ ਹਿਸਾਬ ਨਾਲ ਬਰਾਮਦ ਕਰਨ ਦਾ ਦਾਅਵਾ ਕੀਤਾ ਹੈ। ਦੂਜੀ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਦੇ ਇੱਕ SSP ਨੇ ਇੱਕ SHO ਨੂੰ ਅੱਜ ਫੇਰ ਸਸਪੈਂਡ ਕੀਤਾ ਹੈ। ਉਹ ਵੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਤੀਜੀ ਖਬਰ ਹੈ ਕਿ ਇੱਕ ਥਾਣੇ ਦੇ ਵਿੱਚੋਂ 3 ਪੁਲਿਸ ਵਾਲਿਆਂ ਨੂੰ ਸਸਪੈਂਡ ਕੀਤਾ ਗਿਆ ਹੈ ਤੇ ਇਹ ਕਿਉਂ ਕੀਤਾ ਗਿਆ ਹੈ, ਇਹ ਤਿੰਨੇ ਖਬਰਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮਾਨਸਾ ਦੀ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ 3 ਕਿਲੋ ਅਫੀਮ ਦੇ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਦਾਅਵਾ ਕੀਤਾ ਵੀ ਅਸੀਂ ਉਹਨਾਂ ਨੂੰ ਫੜ ਲਿਆ ਤੇ ਹੁਣ ਅਦਾਲਤ 'ਚ ਪੇਸ਼ ਕਰ ਰਹੇ ਹਾਂ ਤੇ ਉਹਨਾਂ ਦੇ ਕੋਲੋਂ ਕਈ ਸਾਰਾ ਹੋਰ ਸਮਾਨ ਵੀ ਪੁਲਿਸ ਨੇ ਦਾਅਵਾ ਕੀਤਾ ਕਿ ਅਸੀਂ ਬਰਾਮਦ ਕੀਤਾ ਹੈ। ਅੱਜ ਫੇਰ ਪੁਲਿਸ ਨੇ ਸੈਂਕੜੇ ਜਗ੍ਹਾ ਦੇ ਉੱਪਰ ਨਸ਼ਾ ਫੜਨ ਲਈ ਛਾਪੇਮਾਰੀ ਕਰਨ ਦਾ ਦਾਅਵਾ ਕੀਤਾ ਹੈ ਤੇ ਨਾਲ ਆਖਿਆ ਕਿ ਕਿੰਨੀਆਂ ਸਾਰੀਆਂ ਥਾਵਾਂ ਤੋਂ ਅਸੀਂ ਥੋੜਾ ਜਿਹਾ ਬਹੁਤਾ ਮਾਤਰਾ 'ਚ ਨਸ਼ਾ ਬਰਾਮਦ ਕੀਤਾ ਹੈ। ਦੂਜੇ ਪਾਸੇ ਜਿਹੜਾ ਕੱਥੂ ਨੰਗਲ ਥਾਣੇ ਦਾ SHO ਸੀ, ਉਸ ਨੂੰ ਅੱਜ ਸਸਪੈਂਡ ਕੀਤਾ ਗਿਆ। ਸਸਪੈਂਡ ਕਿਉਂ ਕੀਤਾ ਗਿਆ? ਜਿਹੜੇ ਅੰਮ੍ਰਿਤਸਰ ਦਿਹਾਤੀ ਦੇ SSP ਨੇ, ਪੁਲਿਸ ਮੁਖੀ ਨੇ ਮਨਿੰਦਰ ਸਿੰਘ, ਉਹਨਾਂ ਨੇ ਇਹ ਆਖਿਆ ਕਿ ਉਹਦੇ ਉੱਪਰ ਉਸ SHO ਜਿਹੜਾ ਕੱਥੂ ਨੰਗਲ ਥਾਣੇ 'ਚ ਸੀ, ਉਹਦੇ ਤੇ ਇਹ ਦੋਸ਼ ਸੀ ਕਿ ਉਹਨੇ ਜ਼ਹਿਰੀਲੀ ਸ਼ਰਾਬ ਦੇ ਮਾਮਲੇ 'ਚ ਪਹਿਲਾਂ ਇੱਕ ਔਰਤ ਨੂੰ ਫੜਿਆ ਸੀ ਤੇ ਬਾਅਦ ਦੇ ਵਿੱਚ ਉਹਦੇ ਨਾਲ ਰਿਆਇਤ ਦਿਲੀ ਕਰਕੇ ਤੇ ਉਹਦੇ ਨਾਲ ਬਹੁਤ ਨਰਮਾਈ ਵਰਤੀ, ਇਸ ਕਰਕੇ SHO ਨੂੰ ਸਸਪੈਂਡ ਕੀਤਾ ਗਿਆ। ਪਿਛਲੇ ਦਿਨੀ ਮਜੀਠਾ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਕਾਫੀ ਸਾਰੀਆਂ ਮੌਤਾਂ ਹੋਈਆਂ ਸੀ ਤੇ ਉੱਥੇ ਇੱਕ ਪਿੰਡ ਪੈਂਦਾ ਕਰਨਾਲਾ, ਕਰਨਾਲਾ ਦੇ ਵਿੱਚੋਂ ਵੀ 3 ਵਿਅਕਤੀਆਂ ਦੀ ਮੌਤ ਹੋਈ ਸੀ ਤੇ ਉੱਥੋਂ ਦੀ ਇੱਕ ਔਰਤ ਲੋਕਾਂ ਨੇ ਫੜਾਈ ਸੀ ਵੀ ਇਹ ਸ਼ਰਾਬ ਵੇਚਦੀ ਆ। ਤਾਂ ਕੀਤਾ ਕੀ ਗਿਆ? ਜੋ ਦੋਸ਼ ਲੱਗ ਰਹੇ ਨੇ, ਦੋਸ਼ਾਂ ਦੇ ਮੁਤਾਬਕ SHO ਤੇ ਇਹ ਦੋਸ਼ ਹੈ ਕਿ ਉਹ ਜਿਹੜੀ ਔਰਤ ਸੀ ਉਹਨੂੰ ਫੜ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ, ਪਰ ਉਹਦੇ ਤੇ ਨਸ਼ੇ ਦਾ ਪਰਚਾ ਪਾਉਣ ਦੀ ਬਜਾਏ ਉਹਨੂੰ ਲੜਾਈ ਝਗੜੇ ਦਾ ਪਰਚਾ ਪਾ ਕੇ ਤੇ ਜੇਲ੍ਹ ਭੇਜ ਦਿੱਤਾ ਗਿਆ। ਤੇ ਲੜਾਈ ਝਗੜੇ ਦਾ ਪਰਚਾ ਬਹੁਤ ਛੋਟਾ ਜਿਹਾ ਹੁੰਦਾ ਹੈ। ਇਸ ਕਰਕੇ ਲੋਕਾਂ ਨੇ ਅੱਜ ਧਰਨਾ ਲਾਇਆ ਥਾਣੇ ਦੇ ਅੱਗੇ ਵੀ ਵੇਖੋ, ਉਹਦੀ ਤਾਂ ਜ਼ਮਾਨਤ ਵੀ ਹੋ ਗਈ, ਉਹ ਤਾਂ ਬਾਹਰ ਵੀ ਆ ਗਈ, ਜੇ ਨਸ਼ੇ ਦਾ ਪਰਚਾ ਪਾਇਆ ਹੁੰਦਾ ਤੇ ਐਡੀ ਛੇਤੀ ਨਾ ਜ਼ਮਾਨਤ ਹੋਣੀ ਸੀ, ਨਾ ਉਹਨੇ ਬਾਹਰ ਆ ਸਕਣਾ ਸੀ। ਪਰ ਉਸ ਤੋਂ ਬਾਅਦ ਫਿਰ ਜ਼ਿਲ੍ਹਾ ਪੁਲਿਸ ਮੁਖੀ SSP ਨੇ ਐਕਸ਼ਨ ਲਿਆ ਤੇ ਜਿਹੜਾ SHO Kathu Nangal ਥਾਣੇ ਦਾ, ਉਹਨੂੰ ਸਸਪੈਂਡ ਕਰ ਦਿੱਤਾ ਹੈ, ਉਹਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਹੈ। ਹੁਣ ਤੁਸੀਂ ਇਹਦੇ ਬਾਰੇ ਆਪਣਾ ਕਮੈਂਟ ਲਿਖਿਓ ਕਿ ਅੱਜ ਜਦੋਂ ਪੰਜਾਬ ਪੁਲਿਸ, ਪੰਜਾਬ ਸਰਕਾਰ ਇਹ ਦਾਅਵਾ ਕਰਦੀ ਨਹੀਂ ਥੱਕਦੀ ਕਿ ਅਸੀਂ ਸਖਤੀ ਬਹੁਤ ਕੀਤੀ ਹੋਈ ਹੈ, ਹੁਣ ਤਾਂ ਕੋਈ ਮੁਲਾਜ਼ਮ ਕੁਤਾਹੀ ਨਹੀਂ ਕਰ ਸਕਦਾ, ਉਸ ਟਾਈਮ ਦੇ ਉੱਪਰ ਆਹ ਕੁਤਾਹੀਆਂ ਹੋ ਰਹੀਆਂ ਨੇ, ਇੰਨਾ ਕੁਝ ਪੁਲਿਸ ਦੇ ਨੱਕ ਹੇਠ ਪੁਲਿਸ ਦੇ ਅਫਸਰ ਹੀ ਕਰ ਰਹੇ ਨੇ। ਤੇ ਦੂਜੇ ਪਾਸੇ ਤਿੰਨ ਪੁਲਿਸ ਵਾਲੇ ਲੁਧਿਆਣਾ ਦੇ ਵਿੱਚ ਸਸਪੈਂਡ ਕੀਤੇ ਗਏ ਨੇ। ਤੇ ਉਹ ਸਸਪੈਂਡ ਕਿਉਂ ਕੀਤੇ ਗਏ ਨੇ? ਇਸ ਕਰਕੇ ਕਿਉਂਕਿ ਉਹਨਾਂ ਤੇ ਦੋਸ਼ ਹੈ ਕਿ ਉਹ ਆਪਣੀ ਡਿਊਟੀ ਦੇ ਵਿੱਚ ਕੁਤਾਹੀ ਕਰਦੇ ਸੀ। ਤੇ ਇੱਕ ਵਿਅਕਤੀ ਸੀ ਜਿਹੜਾ ਪੁਲਿਸ ਦੇ ਵਿੱਚ ਵਿਅਕਤੀ ਤੇ ਉਹ ਅਦਾਲਤ ਤੋਂ ਭਗੌੜਾ ਸੀ। ਇੱਕ ਹੋਰ ਜਿਹੜੀ ਉਹਨਾਂ ਦੇ ਵਿੱਚ ਮਹਿਲਾ ਪੁਲਿਸ ਮੁਲਾਜ਼ਮ, ਲੇਡੀ ਪੁਲਿਸ ਮੁਲਾਜ਼ਮ ਹੈ, ਉਹਨੂੰ ਵੀ ਅੱਜ ਸਸਪੈਂਡ ਕੀਤਾ ਗਿਆ। ਇਸ ਤਰ੍ਹਾਂ ਤਿੰਨ ਜਣੇ ਲੁਧਿਆਣਾ ਤੋਂ ਜਿਹੜੇ CP Swapan Sharma ਹੈ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਤਿੰਨ ਸਸਪੈਂਡ ਕੀਤੇ ਗਏ ਨੇ। ਦੂਜੇ ਪਾਸੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਕਈ ਥਾਵਾਂ ਤੇ ਪ੍ਰੋਗਰਾਮ ਕੀਤੇ। ਉਹ ਛੋਟੇ ਛੋਟੇ ਬੱਚਿਆਂ ਨੂੰ ਮਿਲ ਰਹੇ ਸੀ। ਛੋਟੇ ਛੋਟੇ ਬੱਚਿਆਂ ਨੂੰ ਮਿਲ ਕੇ ਮੁੱਖ ਮੰਤਰੀ ਸਾਹਿਬ ਅੱਜ ਇਹ ਕਹਿ ਰਹੇ ਸੀ, ਇੱਕ ਛੋਟੀ ਜਿਹੀ ਬੱਚੀ ਜਿਹਨੇ ਸੰਗਰੂਰ ਜ਼ਿਲ੍ਹੇ ਚੋਂ ਟੌਪ ਕੀਤਾ, ਧੂਰੀ ਚੋਂ ਵੀ ਟੌਪ ਕੀਤਾ, ਮੁੱਖ ਮੰਤਰੀ ਭਗਵੰਤ ਮਾਨ ਉਹਨੂੰ ਮਿਲੇ ਤੇ ਉਹਨੂੰ ਕਹਿ ਰਹੇ ਸੀ ਕਿ ਤੂੰ ਵੀ ਸੰਗਰੂਰ ਦੀ ਟੌਪਰ ਤੇ ਮੈਂ ਵੀ ਸੰਗਰੂਰ ਦਾ ਟੌਪਰ। ਮੁੱਖ ਮੰਤਰੀ ਕਹਿ ਰਹੇ ਸੀਗੇ ਕਿ ਤੂੰ ਧੂਰੀ ਚੋਂ ਟੌਪ ਕੀਤਾ ਤੇ ਮੈਂ ਵੀ ਧੂਰੀ ਚੋਂ ਟੌਪ ਕੀਤਾ ਸੀ। ਪਰ ਮੁੱਖ ਮੰਤਰੀ ਸਾਹਿਬ ਨੇ ਇਹ ਨਹੀਂ ਦੱਸਿਆ ਵੀ ਉਹਨੇ ਕਿਹੜਾ ਟੌਪ ਕੀਤਾ ਸੀ ਤੇ ਮੁੱਖ ਮੰਤਰੀ ਸਾਹਿਬ ਨੇ ਕਿਹੜਾ ਟੌਪ ਕੀਤਾ। ਇਹ ਮੈਂ ਸਪਸ਼ਟ ਕਰ ਦਿਆਂ, ਮੁੱਖ ਮੰਤਰੀ ਸਾਹਿਬ ਨੇ ਪੜ੍ਹਾਈ 'ਚ ਟੌਪ ਨਹੀਂ ਸੀ ਕੀਤਾ, ਮੁੱਖ ਮੰਤਰੀ ਸਾਹਿਬ ਨੇ ਵੋਟਾਂ 'ਚ ਟੌਪ ਕੀਤਾ ਸੀ। ਤੇ ਅੱਜ ਫਿਰ ਪੰਜਾਬ ਸਰਕਾਰ ਨੇ ਇਹ ਦਾਅਵਾ ਦੁਹਰਾਇਆ ਕਿ ਅਸੀਂ ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰ ਰਹੇ ਹਾਂ, ਨਸ਼ਾ ਖਤਮ ਕਰ ਦਿੱਤਾ ਹੈ, ਭ੍ਰਿਸ਼ਟਾਚਾਰ ਵੀ ਖਤਮ ਕਰ ਰਹੇ ਹਾਂ ਔਰ ਅਸੀਂ ਲੋਕਾਂ ਨੂੰ ਵੱਡੇ ਪੱਧਰ ਤੇ ਰੁਜ਼ਗਾਰ ਦੇ ਦਿੱਤਾ ਹੈ। ਅੱਜ ਫੇਰ ਪੰਜਾਬ ਸਰਕਾਰ ਦਾ ਇਹ ਦਾਅਵਾ ਸੀ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਲਗਭਗ ਬਣਾਤਾ ਹੈ। ਤੁਹਾਡੇ ਤੋਂ ਪੁੱਛਣਾ ਹੁਣ ਮੈਂ, ਕੀ ਇਹ ਦਾਅਵਾ ਠੀਕ ਹੈ? ਕੀ ਸੱਚਮੁੱਚ ਪੰਜਾਬ ਰੰਗਲਾ ਤੁਹਾਨੂੰ ਨਜ਼ਰ ਆ ਰਿਹਾ ਹੈ? ਕੀ ਸੱਚਮੁੱਚ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ? ਕੀ ਪੰਜਾਬ ਚੋਂ ਬੇਰੁਜ਼ਗਾਰੀ ਖਤਮ ਹੋ ਗਈ?
ਇਹ ਸਵਾਲ ਤੁਹਾਡੇ ਅੱਗੇ ਨੇ। ਦੂਜੇ ਪਾਸੇ ਜਦੋਂ ਆਮ ਲੋਕਾਂ ਦੀਆਂ ਗੱਲਾਂ ਸੁਣਦੇ ਆ ਤਾਂ ਜਿੰਨੇ ਤਬਕੇ ਆ ਪੰਜਾਬ ਦੇ, ਵੱਡੇ ਤਬਕੇ, ਕਿਸਾਨ ਹੋ ਗਏ, ਮਜ਼ਦੂਰ ਹੋ ਗਏ, ਬੇਰੁਜ਼ਗਾਰ ਹੋ ਗਏ, ਕੱਚੇ ਮੁਲਾਜ਼ਮ ਹੋ ਗਏ, ਛੋਟੇ ਦੁਕਾਨਦਾਰ ਹੋ ਗਏ, ਉਹ ਸਾਰਿਆਂ ਦੇ ਵੱਡੇ ਸਵਾਲ ਨੇ। ਤੇ ਸਾਡੇ ਸਮਾਜ ਦਾ ਅੱਧਾ ਹਿੱਸਾ, ਅੱਧਾ ਹਿੱਸਾ ਔਰਤਾਂ, ਉਹਨਾਂ ਦਾ ਬਹੁਤ ਵੱਡਾ ਸਵਾਲ ਹੈ ਭਗਵੰਤ ਮਾਨ ਸਰਕਾਰ ਤੇ। ਕਿਹੜਾ? ਸਭ ਤੋਂ ਪਹਿਲਾਂ ਔਰਤਾਂ ਕਹਿ ਰਹੀਆਂ ਵੀ ਸਾਨੂੰ 1000 ਰੁਪਈਆ ਮਹੀਨਾ ਦਾ ਲਾਰਾ ਦੇ ਕੇ ਠੱਗਿਆ ਗਿਆ। ਉਹ ਕਹਿੰਦੀਆਂ, 3.5 ਸਾਲ ਹੋ ਗਏ ਨੇ, ਮਾਨ ਸਾਹਿਬ ਦੀ ਸਰਕਾਰ ਮੁੱਕਣ ਵਾਲੀ ਹੋ ਗਈ ਆ, ਅੱਜ ਤੱਕ ਸਾਨੂੰ ਚਵਾਨੀ ਧੇਲੀ ਵੀ ਨਹੀਂ ਦਿੱਤੀ ਗਈ। ਤੇ ਜਦੋਂ ਦੂਜੀਆਂ ਪਾਰਟੀਆਂ ਇੰਜ ਕਰਦੀਆਂ ਸੀ ਤਾਂ ਔਰਤਾਂ ਕਹਿੰਦੀਆਂ ਨੇ ਉਦੋਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਬਹੁਤ ਤਿੱਖੇ ਵਿਅੰਗ ਕੱਸਦੇ ਸੀ, ਬਹੁਤ ਤਿੱਖੇ ਕਮੈਂਟ ਕਰਦੇ ਸੀ ਤੇ ਕਹਿੰਦੇ ਸੀ, ਇਹ ਝੂਠੇ ਨੇ, ਇਹ ਲਾਰੇਬਾਜ਼ ਨੇ, ਇਹਨਾਂ ਤੇ ਯਕੀਨ ਕਰਨਾ ਬੰਦ ਕਰੋ। ਔਰਤਾਂ ਨਾਲ ਜਿੱਥੇ ਵੀ ਗੱਲ ਕਰਦੇ ਆ, ਉਹ ਇਹੀ ਕਹਿੰਦੀਆਂ ਕਿ ਸਾਨੂੰ ਹੋਰ ਦਾ ਨਹੀਂ ਪਤਾ ਵੀਰੇ, ਸਾਨੂੰ ਤਾਂ ਠੱਗਿਆ ਗਿਆ। ਦੂਜੇ ਪਾਸੇ ਜਦ ਕਿਸਾਨਾਂ ਨਾਲ ਗੱਲ ਕਰਦੇ ਆ, ਕਿਸਾਨ ਕਹਿੰਦੇ ਨੇ ਕਿ ਵੇਖੋ ਜੀ, ਸਾਨੂੰ ਕਿਹਾ ਸੀ 5 ਮਿੰਟਾਂ 'ਚ MSP ਦੇ ਦਿਆਂਗੇ 24 ਫਸਲਾਂ ਤੇ। ਉਹ ਕਹਿੰਦੇ ਉਸ ਤੋਂ ਬਾਅਦ ਅੱਜ ਜੇ ਅਸੀਂ ਕੇਂਦਰ ਤੋਂ ਵੀ ਮੰਗਦੇ ਹਾਂ ਤੇ ਜ਼ੁਬਾਨ ਸਾਡੀ ਭਗਵੰਤ ਮਾਨ ਸਰਕਾਰ ਬੰਦ ਕਰਾ ਰਹੀ ਹੈ। ਕਿਸਾਨ ਤੇ ਮਜ਼ਦੂਰ ਕਹਿ ਰਹੇ ਨੇ ਕਿ ਪਹਿਲੀ ਦਫਾ ਅਸੀਂ ਦੇਖ ਰਹੇ ਹਾਂ ਕਿ ਜਿਹੜਾ ਧਰਨੇ ਲਾਉਣ ਦਾ ਜਾਂ ਆਵਾਜ਼ ਉਠਾਉਣ ਦਾ ਅਧਿਕਾਰ ਸਾਨੂੰ ਸੰਵਿਧਾਨ ਤੇ ਕਾਨੂੰਨ ਮੁਤਾਬਕ ਮਿਲਿਆ, ਭਗਵੰਤ ਮਾਨ ਸਰਕਾਰ ਉਹਨੂੰ ਵੀ ਗੁਨਾਹ ਮੰਨਣ ਲੱਗ ਪਈ ਹੈ ਤੇ ਇਹ ਕਿਹਾ ਜਾਂਦਾ ਵੀ ਧਰਨੇ ਨਹੀਂ ਲੱਗਣ ਦੇਣੇ ਪੰਜਾਬ 'ਚ। ਪਿਛਲੇ ਦਿਨੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਇੱਕ ਐਕਸ਼ਨ ਕੀਤਾ। ਦੇਖੋ, ਰਾਜੇ ਦੀ ਬੇਨਾਮ ਪਈ ਜ਼ਮੀਨ ਹੈ ਸੈਂਕੜੇ ਹਜ਼ਾਰਾਂ ਕਿੱਲੇ, ਪੂਰੇ ਪੰਜਾਬ 'ਚ ਕਿੰਨੀਆਂ ਥਾਵਾਂ ਤੇ ਹਜ਼ਾਰਾਂ ਕਿੱਲੇ ਪਈ ਹੈ। ਤਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਜੀਂਦ ਦੇ ਰਾਜੇ ਦੀ ਸੰਗਰੂਰ ਤੋਂ ਜ਼ਮੀਨ ਦੀ ਲੜਾਈ ਸ਼ੁਰੂ ਕੀਤੀ। ਪੁਲਿਸ ਨੇ ਪਹਿਲਾਂ ਹੀ ਆਗੂ ਚੱਕ ਲਏ ਤੇ ਜਿਸ ਦਿਨ ਉਹ ਜ਼ਮੀਨ ਤੇ ਗਏ, ਪਹੁੰਚਣ ਨਹੀਂ ਦਿੱਤਾ ਗਿਆ ਉੱਥੋਂ ਤੱਕ, ਪਹਿਲਾਂ ਹੀ ਸਾਰੇ ਚੱਕ ਲਏ। ਮਜ਼ਦੂਰ ਹੁਣ ਕਹਿੰਦੇ ਨੇ ਵੀ ਕੀ ਮੰਨੀਏ ਕਿ ਭਗਵੰਤ ਮਾਨ ਸਰਕਾਰ ਫਿਰ ਇਹ ਚਾਹੁੰਦੀ ਹੈ ਵੀ ਇਹ ਜ਼ਮੀਨਾਂ ਜਾਇਦਾਦਾਂ ਵੱਡੇ ਵੱਡੇ ਸਰਦਾਰਾਂ ਕੋਲ ਹੀ ਹੋਣੀਆਂ ਚਾਹੀਦੀਆਂ ਨੇ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਕਹਿੰਦੀ ਕਿ ਅਸੀਂ ਲੈਂਡ ਸੀਲਿੰਗ ਐਕਟ ਲਾਗੂ ਕਰਾਉਣਾ ਚਾਹੁੰਦੇ ਹਾਂ।